ਹਾਂਜੀ, ਸਤਿ ਸ੍ਰੀ ਅਕਾਲ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਤੇ ਘੰਟੀ ਵਾਲਾ ਬਟਨ ਦੱਬਣਾ ਨਾ ਭੁੱਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਵਿੱਚ ਮਾਲਕ ਵੀਰਾਂ ਕਨੈਕਟ ਨੰਬਰ ਦੇ ਕੇ ਜਾਵਾਂਗੇ। ਸਾਡਾ WhatsApp number screen ਤੇ ਸ਼ੋਅ ਹੋ ਰਿਹਾ। ਕਿਸੇ ਵੀ ਖੇਤੀਬਾੜੀ ਸੰਦ ਦੀ ਐਡ ਲਗਵਾਉਣ ਲਈ ਪੰਜ ਸੱਤ ਫੋਟੋਆਂ, ਪ੍ਰੋਪਰ ਜਾਣਕਾਰੀ ਸੈਂਡ ਕਰ ਦਿਓ, ਤੁਹਾਡੀ ਐਡ ਲਗਾ ਦਾਂਗੇ। ਅੱਜ ਅਸੀਂ ਲੈ ਕੇ ਆਏ ਹਾਂ ਟਰਾਲੀ ਜੀ, ਗਿਆਰਾਂ ਸਾਢੇ ਛੇ ਟਰਾਲੀ ਹੈਗੀ, ਬੈੱਡ ਤੇ ਜਾਲੀ ਲੱਗੀ ਹੋਈ ਆ। ਵਜਨ ਆ ਟਰਾਲੀ ਦਾ ਵੀਹ ਤੋਂ ਇੱਕੀ ਕੁਇੰਟਲ ਦੇ ਵਿੱਚ ਵਜਨ ਹੈਗਾ। ਬੇਦਾਗ ਟਾਇਰ ਨੇ ਪੰਜਾਹ ਪੈਸੇ, ਪੱਕੇ ਟਾਇਰ ਲੱਗੇ ਹੋਏ ਨੇ। ਵਜਨ ਤੇ ਚੱਲੀ ਹੋਈ ਆ ਟਰਾਲੀ, ਬਹੁਤ ਸਾਫ਼, ਫਰਸ਼ ਸਾਫ਼ ਪਈ ਆ, ਬਾਡੀ ਸਾਫ਼ ਆ, ਕਿਤੇ ਕੋਈ ਜਰਫਰ ਨਹੀਂ, ਕੋਈ ਟਾਕੀ ਟੱਲਾ ਨਹੀਂ ਹੈਗਾ ਟਰਾਲੀ ਤੇ, ਬਿਲਕੁਲ ਸਾਫ਼ ਟਰਾਲੀ ਹੈਗੀ। ਬਹੁਤ ਵਧੀਆ ਕੰਡੀਸ਼ਨ ਦੀ ਟਰਾਲੀ ਆ। ਮਾਲਕ ਵੀਰਾਂ ਵੱਲੋਂ ਡਿਮਾਂਡ ਰੱਖੀ ਗਈ ਆ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਘੱਟ ਵੱਧ ਹੋ ਜਾਊਗਾ। ਨਵਾਂ ਪੰਪ ਲੱਗਿਆ ਹੋਇਆ ਟਰਾਲੀ ਤੇ, ਬਹੁਤ ਸਾਫ਼ ਟਰਾਲੀ ਹੈਗੀ। ਮਾਲਕ ਵੀਰਾਂ ਨੇ ਡਿਮਾਂਡ ਰੱਖੀ ਇੱਕ ਲੱਖ ਪੰਤਾਲੀ ਹਜ਼ਾਰ, ਬਾਕੀ ਮੌਕੇ ਤੇ ਘੱਟ ਵੱਧ ਹੋ ਜਾਊਗਾ। ਬਰਨਾਲਾ ਏਰੀਆ ਦੇ ਵਿੱਚ ਟਰਾਲੀ ਖੜੀ ਹੈਗੀ। ਮਾਲਕਾਂ ਦਾ ਕਨੈਕਟ ਨੰਬਰ ਹੈਗਾ ਅਠਾਨਵੇਂ ਅੱਠ ਸੌ ਪਚਾਸੀ ਅਠਤਾਲੀ ਸੱਤ ਸੌ ਪੰਜ, ਅਠਾਨਵੇਂ ਅੱਠ ਸੌ ਪਚਾਸੀ ਅਠਤਾਲੀ ਸੱਤ ਸੌ ਪੰਜ ਕਨੈਕਟ ਨੰਬਰ ਹੈਗਾ। ਗੱਲਬਾਤ ਕਰ ਸਕਦੇ ਹੋ, ਟਰਾਲੀ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ।